ਨਿਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਏ ਫ फेब्रुवारी ਚ ਆਉਣ ਦਾ ਸਰ ਅੱਭੀ ਟਾਈਮ ਹੈ ਕਿਸਾਨਾਂ ਨਾਲ ਗੱਲ ਕਰ ਲੋ ਕਿਸਾਨਾਂ ਨਾਲ ਗੱਲ ਕਰ ਲੋ ਕਿਉਂਕਿ ਪੀਐਮ ਸਾਹਿਬ ਨੇ ਜਦ ਬਿੱਲ ਵਾਪਸ ਲਏ ਸੀ ਪ੍ਰਾਈਮ ਮਿੰਿਸਟਰ ਸਾਹਿਬ ਨੇ ਇਹ ਕਿਹਾ ਸੀ ਵੀ ਮੇਰੀ ਕੋਈ ਤਪੱਸਿਆਵੇਂ ਮੇਰੀ ਕੋਈ ਤਪੱਸਿਆਵੇਂ ਕਮੀ ਰਹਿ ਗਈ ਹੋਗੀ ਜੋ ਇਹ ਬਿੱਲ ਵਾਪਸ ਲੈਣੇ ਪੜ ਰਹੇ ਹਨ ਸਾਰਾ ਸਾਨੂੰ ਕਿਸਾਨਾਂ ਲਾਂਬਾ ਨਾ ਦੇ ਦੇਣ ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸੰਭਿਆ ਜਾਵੇ ਉਹ ਨਿਸਰ ਵੀ ਠੰਡ ਚਰੇ ਬੈਠਣ ਤੇ ਆਪਾਂ ਉਹਨਾਂ ਦੀ ਸ਼ਹਾਦਤਾਂ ਹੋਣ ਦੀਏ ਉਹਦਾ ਕੋਈ ਫਾਇਦਾ ਨਹੀਂ ਕਿਸਾਨਾਂ ਨਾਲ ਜਿਆਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜਿਆਦਾ ਗੱਲ ਕਰਨ ਜੋ ਵੀ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਨਾਲ ਉਹਨਾਂ ਦਾ ਸ਼੍ਰੀਮਤੀ ਨਵਦੀਪ ਰਾਣਾ ਜੀ ਸਰ ਮੌਕਾ ਏ ਫੇਰ ਨਾ ਕਿਉ ਫੇਰ ਨਾ ਕਿਉ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੇ ਸਰ ਅਸੀਂ ਪਹਿਲਾਂ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਰ ਸਰ ਪਹਿਲਾਂ ਬਾਰਡਰ ਤੇ ਅਸੀਂ ਬਹੁਤ ਔਖੇ ਹਾਂ ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ ਇਹ ਬਾਰ ਬਾਰ ਮੌਕੇ ਨਹੀਂ ਆਉਂਦੇ ਅਸੀਂ ਕਦੇ ਪਿੱਛੇ ਹਟਿਆ ਪੰਜਾਬ ਜਾਨਾ ਦੇਣੋ ਸਰ ਕਦੇ ਢਿੱਡ ਭਰਨੋ ਅੱਜ ਜੇ ਸਾਨੂੰ ਲੋੜ ਪੈ ਗਈ ਤਾਂ ਅੱਜ ਦੇਸ਼ ਸਾਡੇ ਨਾਲ ਖੜੇ ਟੀਮ ਕੋ ہمارے ਮੰਤਰੀਓ ਕੋ ਪੰਜਾਬ ਮੇ ਜਾ ਕੇ ਉਸੇ 13 ਸੇ ਪਹਿਲੇ ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਆ ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ ਕਿਉਂਕਿ ਨਹੀਂ ਬਹੁਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ ਮੁਜਾਰੇ ਹੋਣਗੇ ਸਰ ਗੱਲ ਕਿੱਡੀ ਕਾ ਆਪਾਂ ਕਹੀ ਰਹੇ ਆ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ ਜੇ 10000 ਇਨਕਮ ਆ ਤਾਂ 20000 ਕਰ ਦੋ ਕੋਈ ਗੱਲ ਨਹੀਂ ਕਰਜਾ ਆਪਾਂ ਮaaf ਕਰ ਦਈਏ ਸਰਕਾਰ ਚਾਹੇ ਐਨਡੀਏ ਦੀ ਹੋ ਕਿਸਾਨ ਤੇ ਸਾਰੀਆਂ ਪਾਰਟੀਆਂ ਚ ਇਹ ਵੱਡਾ ਫੈਸਲਾ ਇਸੇ ਸੈਸ਼ਨ ਚ ਹੋ ਜਾਣਾ ਚਾਹੀਦਾ ਉਹਨਾਂ ਨੇ ਗੱਲ ਕਰਕੇ ਵੀ ਸਾਰਾ ਕਰਜਾ ਜਿਹੜਾ ਕਿਸਾਨਾਂ ਦਾ ਮaaf ਕਰ ਉਹ ਮaaf ਕਰਦ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ ਖੁਸ਼ੀ ਨਾਲ ਥੋੜੀ ਗੱਲ ਕਰਨਗੇ ਸਾਨੂੰ ਇਹ ਚ ਕੋਈ ਨਹੀਂ ਵੋਟਾਂ ਦੀ ਸਾਰੇ ਚਾਹੇ ਕੋਈ ਸਿੱਖ ਹੋਵੇ ਕੋਈ ਹਿੰਦੂ ਹੋਵੇ ਸਭ ਨੇ ਸਰ ਖੁਸ਼ੀ ਮਨਾਈਆ ਰਾਮ ਮੰਦਰ ਬਣਿਆ ਮੈਂ ਸਮਝਦਾ ਪੰਜਾਬ ਚ ਹਿੰਦੂ ਸਿੱਖ ਸਭ ਨੇ ਇਕੱਠੇ ਹੋ ਕੇ ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ ਜੇਕਰ ਸ਼੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਉਹਨਾ ਮੰਦਰ ਹੁੰਦੇ ਨਾ ਗੈਤਰੀ ਮੰਤਰ ਹੁੰਦਾ ਨਾ ਗੁਰਦੁਆਰੇ ਹੁੰਦੇ ਨਾ ਆਸਾ ਦੀ ਵਾਰ ਹੁੰਦੀ ਮੁਗਲ ਰਾਜ ਦੀਆਂ ਜੜਾਂ ਕਿਹਨੇ ਪਟੀਆਂ ਉਰੇ ਕੇਸਰੀ ਝੰਡਾ ਕਿਹਨੇ ਲੜਾਇਆ ਦਿੱਲੀ ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ ਜੱਸਾ ਸਿੰਘ ਆਲੂਵਾਲੀਆ ਜੱਸਾ ਸਿੰਘ ਰਾਮਗੜੀਆ ਉਹਨਾਂ ਨੇ ਸਰ ਮੁਗਲਾਂ ਦੀਆਂ ਉਹਦੇ ਝੜਾਂ ਹਲਾਈਆਂ ਓਦੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ 'ਚ ਰਾਜ ਆਇਆ ਜਿਵੇਂ ਅੱਜ મોદી ਜੀ ਦੀ ਹਕੂਮਤ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ ਉਹਨਾਂ ਨੇ ਉਦੋਂ ਮੰਦਰਾ 'ਚ ਕਾਸ਼ੀ ਵਿਸ਼ਵਨਾਥ ਜੀ ਗੱਲ ਆਉਂਦੀ ਆ ਸਰ ਉੱਥੇ ਉਹਨਾਂ ਨੇ ਇੱਕ ਟਨ ਜੇ ਗੁਰਦੁਆਰੇ ਸੋਨਾ ਚਾੜਿਆ ਤੇ ਕਾਸ਼ੀ ਵਿਸ਼ਵਨਾਥ ਵੀ ਇੱਕ ਟਨ ਸੋਨਾ ਉਹਨੇ ਚਾੜਿਆ ਇਹ ਰਾਜ ਖਾਲਸਾ ਰਾਜ ਸੀ ਉਹ ਅੱਜ ਆਪਾਂ ਜੇ ਗੱਲ ਕਰੀਏ ਰਾਮ ਰਾਜ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ ਤੇ ਸਾਡਾ ਸਰ ਹਰਦوار ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਏ ਸਰ ਹਰ ਕੀ ਪੌੜੀ ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਉਹ ਗੁਰਦੁਆਰਾ ਸਾਡਾ ਛਡਾਇਆ ਜਾਵੇ ਸਰ ਸਾਡਾ ਗੁਰਦੁਆਰਾ ਸਿੱਕਮ ਡਾਂਗ ਮਾਰ ਉੱਥੇ ਜਗ੍ਹਾ ਏ ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਹੋਇਆ ਉਹ ਛਡਾਇਆ ਜਾਵੇ ਗੁਰਦੁਆਰਾ ਮੰਗੂ ਮਟ ਜਿਹੜਾ ਕੀ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੂਰੀ ਦੇ ਵਿੱਚ ਇਹਨੂੰ ਸਰ ਛੜਾਇਆ ਜਾਵੇ ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਹੈ ਰੂਰਲ ਡਵੈਲਪਮੈਂਟ ਫਾਡਾ ਸਾਡਾ ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ ਆਮ ਬੰਦਿਆਂ ਨੇ ਚੱਲਣਾ ਉਹੋ ਜਿਹਾ ਪੈਸਾ ਸਾਡਾ ਜਿਹੜਾ ਜਰੂਰ ਜਾਵੇ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਵਰਗੇ ਜਿਹੜੇ ਉੱਥੇ ਬੈਠੇ ਆ ਅਲੱਗ-ਅਲੱਗ ਬੱਚੇ ਆ ਸਰ ਇਹ ਵਿਦੇਸ਼ਾਂ ਦੇ ਵਿੱਚ ਫੋਰਨ ਕੰਟਰੀ ਸਰ ਜੈਥ ਹੋਈ ਹੈ ਇਹਨਾਂ ਦੀ 91 ਕੈਨੇਡਾ ਦੇ ਵਿੱਚ ਹੋਈ ਆ 48 ਯੂਕੇ ਚਾ ਇਸੇ ਤਰੀਕੇ ਨਾਲ ਯੂਐਸਏ 36 ਆ ਤਕਰੀਬਨ 34 ਦੇਸ਼ ਨੇ ਸਾਡ ਬੜਾ ਧਿਆਨ ਨਾ ਦੇਖੇ ਬੱਚੇ ਪੜਨ ਜਾ ਰਹੇ ਆ ਉੱਥੇ ਪ੍ਰੋਬਲਮਸ ਕੀ ਆ ਰਹੀਆਂ ਕਿਉਂ ਇਹ ਹੋ ਐਨੀ ਡੈਥਸ ਜ਼ਿਆਦਾ ਵਧ ਗਈ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ ਹੋਰ ਹੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਆ ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਾਕ ਕੰਡਣਾ ਚਾਹੀਦਾ ਜਿਹੜੇ ਬੜੇ ਬੜੇ ਕੰਪਨੀਆਂ ਆ ਪੈਸਾ ਤਾਂ ਸਾਰਾ ਉਹਨਾਂ ਕੋਲ ਆ ਦਾਨੀ ਵਾਨੀ ਜਾਂ ਹੋਰ ਜਿਹਦੀ ਗੱਲ ਕਰੀਏ ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ ਆਪਾਂ ਬਜਟ ਕਹਾ ਪੇਸ਼ ਕਰਦੇ ਹਾਂ ਔਰ ਉਹਨਾਂ ਤੋਂ ਜਿਹੜਾ ਹੈ ਉਹ ਸਮਾਨ ਮੰਗਾਇਆ ਕਿ ਦੇਸ਼ ਚ ਭੰਡਿਆ ਜਾਵੇ ਉਹਨਾਂ ਤੋਂ ਵਾਪਸ ਲਿਆ ਜਾਵੇ ਜਿਹੜਾ ਕਿਸਾਨ ਕਿਉਂਕਿ ਮੈਂ ਚਿੰਤਾ ਤਾਂ ਜ਼ਾਹਿਰ ਕਰ ਰਿਹਾ ਮੈਂ ਪਹਿਲਾਂ ਵੀ ਇਸੇ ਤਰੀਕੇ ਨਾਲ ਪਹਿਲਾ ਸਪੀਕਰ ਸੀਗਾ 17 ਸਤੰਬਰ 2020 ਨੂੰ ਕੋਵਿਡ 'ਚ ਉਤੋਂ ਮੈਂ ਬੋਲਿਆ ਸੀ ਵੀ ਕਿਸਾਨਾਂ ਨਾਲ ਗੱਲ ਕਰ ਲੋ ਕਿਸਾਨਾਂ ਨਾਲ ਗੱਲ ਕਰ ਲੋ ਕੋਈ ਤਕਲੀਫ ਨਾ ਆਏ ਹੁਣ ਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਏ ਫ फेब्रुवारी ਚ ਆਉਣ ਦਾ ਸਰ ਮੈਂ ਤਾਂ ਪੰਜਾਬ ਤੋਂ ਆ ਮੈਂ ਚਿੰਤਾ ਜੋ ਹੈ ਤਾਂ ਕਰ ਰਿਹਾ ਕਿਉਂਕਿ ਪੀਐਮ ਸਾਹਿਬ ਨੇ ਜਦ ਬਿੱਲ ਵਾਪਸ ਲਏ ਸੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹ ਕਿਹਾ ਸੀ ਵੀ ਮੇਰੀ ਕੋਈ ਤਪੱਸਿਆ ਨਹੀਂ मेरी कोई तपस्या में कमी रह गई होगी जो ये बिल वापस लेने पड़ रहे हैं मंत्री जी बैठे हैं हमारे पार्लियामेंट फेयर मिनिस्टर सर अब भी टाइम है उनके साथ उनके लीडरों के साथ हमारी एक टीम को हमारे मंत्रियों को पंजाब में जाके उनसे तेरह से पहले उन्होंने गल कर लेनी चाहिए है ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ ਕਿਉਂਕਿ ਨਹੀਂ ਬਹੁਤ ਵੱਡਾ ਫਿਰ ਇੱਥੇ ਆ ਕੇ ਧਰਨੇ ਲੱਗਣਗੇ ਮੁਜਾਰੇ ਹੋਣਗੇ ਬੜਾ ਔਖਾ ਹੁੰਦਾ ਉਹ ਕੰਮ 700 ਕਿਸਾਨ ਉਹ ਚ ਜਾਨ ਗਵਾ ਚੁੱਕਿਆ ਸੀ ਤੇ ਮੈਨੂੰ ਲੱਗਦਾ ਪ੍ਰਾਈਮ ਮਿਨਿਸਟਰ ਸਾਹਿਬ ਇਹ ਫੈਸਲਾ ਜ਼ਰੂਰ ਐਚਐਮ ਸਾਹਿਬ ਕਰਨਗੇ ਤੇ ਜਿੰਨਾ ਵੀ ਸਰ ਗੱਲ ਕਿੱਡੀ ਕਾ ਆਪਾਂ ਕਹਿ ਰਹੇ ਹਾਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ ਹੁਣ ਇਨਕਮ ਸਮਝ ਨਹੀਂ ਆਉਂਦੀ ਜੇ ਆਪਾਂ ਕਵਾਂਗੇ ਵੀ 1100 ਇਨਕਮ ਆ 2200 ਕਰਤੀ ਤਾਂ ਫਿਰ ਉਹ ਤਾਂ ਗੱਲ ਨਾ ਬਣੀ ਨਾ ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ ਜੇ 10000 ਇਨਕਮ ਆ ਤਾਂ 20000 ਕਰ ਦੋ ਕੋਈ ਗੱਲ ਨਹੀਂ ਕਰਜਾਂ ਆਪਾਂ ਮੁਕਤ ਕਰਨ ਦੀ ਗੱਲ ਕਰਜਾਂ ਆਪਾਂ ਮaaf ਕਰ ਦਈਏ ਕਿੱਡੀ ਕਬੜੀ ਗੱਲ ਆ ਤੁਹਾਨੂੰ ਸਰ ਸਾਰੇ ਕਿਸਾਨ ਨੇ ਸਰਕਾਰ ਚਾਹੇ ਐਨਡੀਏ ਦੀ ਕਿਸਾਨ ਤਾਂ ਸਾਰੀਆਂ ਪਾਰਟੀਆਂ ਚ ਇਹ ਵੱਡਾ ਫੈਸਲਾ ਇਸੇ ਸੈਸ਼ਨ ਚ ਹੋ ਜਾਣਾ ਚਾਹੀਦਾ ਉਹਨਾਂ ਨਾਲ ਗੱਲ ਕਰਕੇ ਵੀ ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦਾ ਮaaf ਕਰ ਉਹ ਮaaf ਕਰਦ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ ਖੁਸ਼ੀ ਨਾਲ ਥੋੜੀ ਗੱਲ ਕਰਨਗੇ ਸਾਨੂੰ ਇਹ ਚ ਕੋਈ ਨਹੀਂ ਵੋਟਾਂ ਦੀ ਉਦੋਂ ਬਾਅਦ ਸਰ ਮੈਂ ਇੱਕ ਗੱਲ ਹੋਰ ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ ਸਾਡੇ ਇੱਕ ਕਿਉਂਕਿ ਸਰ ਸਾਰੇ ਚਾਹੇ ਕੋਈ ਸਿੱਖ ਹੋਵੇ ਕੋਈ ਹਿੰਦੂ ਹੋਵੇ ਸਭ ਨੇ ਸਰ ਖੁਸ਼ੀ ਮਨਾਈਆ ਜੋ ਰਾਮ ਜੀ ਰਾਮ ਮੰਦਿਰ ਬਣਿਆ ਮੈਂ ਸਮਝਦਾ ਪੰਜਾਬ ਚ ਹਿੰਦੂ ਸਿੱਖ ਸਭ ਨੇ ਇਕੱਠੇ ਹੋ ਕੇ ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ ਪਰ ਇੱਕ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹਨਾ ਕਿਉਂਕਿ ਜਦੋਂ ਵੀ ਤੁਹਾਨੂੰ ਯਾਦ ਆ ਇਹ ਵੀ ਜਦੋਂ ਬਾਬਰ ਬਾਬਰ ਨੇ ਸਾਰਾ ਕੁਝ ਕੀਤਾ ਸੀ ਸਰ ਬਾਬਰ ਦੇ ਰਾਜ ਦੇ ਵਿੱਚ ਮੰਦਰ ਤੋੜੇ ਗਏ ਗੁਰਦੁਆਰੇ ਤੋੜੇ ਗਏ ਉਸ ਤੋਂ ਬਾਅਦ ਸਰ ਲਾਲਾ ਦੌਲਤ ਰਾਏ ਇੱਕ ਕਿਤਾਬ ਉਹਨਾਂ ਦੀ ਆ ਉਹ ਚ ਉਹਨਾਂ ਨੇ ਕਿਹਾ ਵੀ ਇਹ ਇਤਿਹਾਸ ਦੱਸਦਾ Hindu ਕਿਤਰੇ ਕਿਤਰੇ ਨਾਲ ਭਰਿਆ ਹੋਇਆ ਹੈ ਪਰ ਬੁੱਲੇ ਸ਼ਾ ਇਹ ਵੀ ਕਿ ਅੱਗੇ ਉਹਨਾਂ ਨੇ ਇਸ ਗੱਲ ਦਾ ਪ੍ਰਣਾਮ ਦਿੱਤਾ ਏ ਵੀ ਜੇਕਰ ਸ੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਨਾ ਮੰਦਰ ਹੁੰਦੇ ਨਾ ਗੈਤਰੀ ਮੰਤਰ ਹੁੰਦਾ ਨਾ ਗੁਰਦੁਆਰੇ ਹੁੰਦੇ ਨਾ ਆਸਾ ਦੀ ਵਾਰ ਹੁੰਦੀ ਇਹ ਸਰ ਛੋਟੀ ਗੱਲ ਨਹੀਂ ਗਈ ਇਹ ਮੈਂ ਗੱਲ ਤਾਂ ਕਰ ਰਿਹਾ ਮੈਂ ਅੱਗੇ ਜੋੜਦਾ ਤੁਹਾਡੀ ਇਹ ਗੱਲ ਉਦੋਂ ਬਾਅਦ ਸਰ ਜਦੋਂ ਮੁਗਲ ਰਾਜ ਦੀਆਂ ਜੜਾ ਪੱਟੀਆਂ ਮੁਗਲ ਰਾਜ ਦੀਆਂ ਜੜਾ ਕਿਹਨੇ ਪੱਟੀਆਂ ਉਰੇ ਕੇਸਰੀ ਝੰਡਾ ਕਿਹਨੇ ਲੜਾਇਆ ਦਿੱਲੀ ਚ ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ ਜੱਸਾ ਸਿੰਘ ਆਲੂਵਾਲੀਆ ਜੱਸਾ ਸਿੰਘ ਰਾਮਗੜੀਆ ਉਹਨਾਂ ਨੇ ਸਰ ਮੁਗਲਾਂ ਦੀਆਂ ਉਹਦੇ ਜੜਾਂ ਹਲਾਈਆਂ ਉਹਦੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ 'ਚ ਰਾਜ ਆਇਆ ਜਿਵੇਂ ਅੱਜ મોદી ਜੀ ਦੀ ਹਕੂਮਤ ਆ ਚਲੋ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਬਹੁਤ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਕੀਤਾ ਜਾ ਸਕਦਾ ਸਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ ਉਹਨਾਂ ਨੇ ਉਦੋਂ ਮੰਦਰਾ ਚ ਕਾਸ਼ੀ ਵਿਸ਼ਵਨਾਥ ਜੀ ਗੱਲ ਆਉਂਦੀ ਆ ਸਰ ਉੱਥੇ ਉਹਨਾਂ ਨੇ ਇੱਕ ਟਨ ਜੇ ਗੁਰਦੁਆਰੇ ਸੋਨਾ ਚਾੜਿਆ ਤੇ ਕਾਸ਼ੀ ਵਿਸ਼ਵਨਾਥ ਵੀ ਇੱਕ ਟਨ ਸੋਨਾ ਉਹਨਾਂ ਨੇ ਚਾੜਿਆ ਇਹ ਰਾਜ ਆ ਜੇ ਹੁਣ RAM ਮੰਦਰ ਸਾਡੇ ਨੇ ਸਾਰਿਆਂ ਦੇ ਆ ਜੇ ਉਹ ਬਣੇ ਆ 550 ਸਾਲ ਬਾਅਦ ਸਰ ਸਾਡੇ ਗੁਰਦੁਆਰੇ ਕਿਉਂਕਿ RAM ਰਾਜ ਖਾਲਸਾ ਰਾਜ ਸੀ ਉਹਦਾ ਅਜਾਪਾ ਜੇ ਗੱਲ ਕਰੀਏ RAM ਰਾਜ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ ਮੈਂ ਇਹ ਵੀ ਵਧਾਈ ਦਿਨਾ ਸਾਡਾ ਕਰਤਾਰਪੁਰ ਸਾਰ ਕੋਰੀਡੋਰ ਖੁੱਲਿਆ ਹਰ ਅਰਦਾਸ ਦੇ ਵਿੱਚ ਸਰ ਹੁੰਦਾ ਤੇ ਕਰਤਾਰਪੁਰ ਸਕੋਰੀਡੋਰ ਖੁੱਲਿਆ ਸੀ ਗੁਰਦੁਆਰੇ ਜਾ ਸਕੀਏ ਉਹਦੀ ਵੀ ਮੁਬਾਰਕ ਆ ਤੇ ਸਾਡਾ ਸਰ ਹਰਦوار ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਏ ਸਰ ਹਰ ਕੀ ਪੌੜੀ ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਉਹ ਗੁਰਦੁਆਰਾ ਸਾਡਾ ਛਡਾਇਆ ਜਾਵੇ ਸਰ ਸਾਡਾ ਗੁਰਦੁਆਰਾ ਸਿੱਕਮ ਚ ਡਾਂਗ ਮਾਰਥ ਉੱਥੇ ਜਗ੍ਹਾ ਏ ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਹੋਇਆ ਉਹ ਛਡਾਇਆ ਜਾਵੇ ਗੁਰਦੁਆਰਾ ਮੰਗੂ ਮੱਠ ਜਿਹੜਾ ਕਿ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੁਰੀ ਦੇ ਵਿੱਚ ਇਨੂੰ ਸਰ ਛੜਾਇਆ ਜਾਵੇ ਇਹ ਤਾਂ ਹੀ ਇਹ ਲੱਗੂਗਾ ਵੀ ਸਭ ਦੇ ਲਈ ਇਹ ਜਿਹੜਾ ਰਾਜ ਆ ਇਹ ਸਭ ਦੇ ਲਈ ਆ ਇੱਕ ਦੋ ਗੱਲਾਂ ਸਰ ਮੈਂ ਹੋਰ ਕਰਕੇ ਮੈਂ ਆਪਣੀ ਜਗ੍ਹਾ ਲਵਾਂਗਾ ਉਹਦੇ ਵਿੱਚ ਸਰ ਕੀ ਆ ਅੱਜ ਇਹ ਮੈਂ ਇਹ ਇਹਨੂੰ ਮਜ਼ਾਕ ਚ ਨਹੀਂ ਬਜਟ ਦੇ ਵਿੱਚ ਸਰ ਆਪਾਂ ਇੰਟਰਮ ਬਜਟ ਆ ਮੈਂ ਮੰਨ ਗਿਆ ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ ਪਰ ਜਿਹੜੇ ਸੂਬੇ ਆ ਜਿਹੜੀ ਸਟੇਟਸ ਨੇ ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ ਕਿਸਦਾ ਪਹਿਲਾ ਕਿਸਦਾ ਦੂਜਾ ਉਹ ਕਿਸੇ ਤੱਕ ਇਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ ਇਹਦੇ ਬਾਰੇ ਵੀ ਜਰੂਰ ਦੱਸਣਾ ਚਾਹੀਦਾ ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਇਹ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ ਕਈਆਂ ਦੇ ਆਉਣੇ ਆ ਉਹ ਕਿਵੇਂ ਚੱਲਣਗੀਆਂ ਤੇ ਦੂਜੀ ਗੱਲ ਮੈਂ ਕਹਾਂ ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ ਕੋਈ ਗਲਤੀ ਵੀ ਹੋ ਸਕਦੀ ਆ ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ ਸਰ ਉਹਨਾਂ ਰੂਰਲ ਡਵੈਲਪਮੈਂਟ ਫਾਡਾ ਸਾਡਾ ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ ਆਮ ਬੰਦਿਆਂ ਨੇ ਚੱਲਣਾ ਓ ਸਰ ਜ਼ਰੂਰ ਚੇਅਰਮੈਨ ਸਾਹਿਬ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਨਾ ਉਹ ਜੋ ਪੈਸਾ ਸਾਡਾ ਜਿਹੜਾ ਜ਼ਰੂਰ ਜਾਵੇ ਦੂਜਾ ਸਰ ਮੈਂ ਆਪਣੀ ਕੌਨਸਕੀਅੰਸੀ ਚ ਗੱਲ ਕਰਾਂ ਤਾਂ ਐਮਐਸਐਮ ਹੀ ਆ ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ ਕੰਮ ਛੋਟੀ ਇੰਡਸਟਰੀ ਦਿੰਦੀ ਆ ਉਹਦੇ ਲਈ ਸਰ ਚਾਹੇ ਐਕਸਪੋਰਟ ਹੁੰਦਾ ਇੰਪੋਰਟ ਹੁੰਦਾ ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ ਸਰ ਇੱਕ ਟਾਈਮ ਬਣਾਇਆ ਸੀ ਆਪਾਂ ਵੀ 45 ਦਿਨ ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ ਉਹ 45 ਦਿਨਾਂ ਚੋਂ ਦਾ ਹੱਲ ਹੋ ਜਾਏਗਾ ਪਰ ਸਰ ਉਹ ਬਹੁਤ ਪੈਂਡੈਂਸੀ ਆ ਉਹਦੇ ਵਿੱਚ 45 ਦਿਨਾਂ ਦੇ بجائے ਉਹਦੇ ਵਿੱਚ 100 80 80 2 200 ਦਿਨ ਜਿਹੜੇ ਲੱਗਦੇ ਆ ਉਹਦੇ ਬਾਰੇ ਉਹਨਾਂ ਦਾ ਜ਼ਰੂਰ ਕਿਉਂਕਿ ਉਹਨਾਂ ਨੇ ਉਹਨਾਂ ਕੀ ਪੈਸਾ ਕਮਾਉਣਾ ਹੁੰਦਾ ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ ਇਸ ਕਰਕੇ ਐਮਐਸਐਮਈ ਦਾ ਬਹੁਤ ਜ਼ਰੂਰੀ ਆ ਕਿਸਾਨ ਉਰੇ ਨਾ ਆਉਣ ਉਹਨਾਂ ਦੀ ਯੂਥ ਸਰ ਇੱਕ ਮੈਂ ਇੱਕ ਅੰਕੜਾ ਮੈਂ ਤੁਹਾਨੂੰ ਦਿਖਾਉਣਾ ਸਰ ਇਹ ਉਹਦੇ ਵਿੱਚ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਵਰਗੇ ਜਿਹੜੇ ਉੱਥੇ ਬੈਠੇ ਆ ਸਰ ਇਹ ਪਾਰਲੀਮੈਂਟ ਦੇ ਚੀ ਇੱਕ ਜਵਾਬ ਆਇਆ ਸਰ ਇਹ 2 2 2024 ਚ ਇੱਥੇ ਹੀ ਸਰ ਟੋਟਲ ਜਿਹੜੇ ਬੱਚੇ ਨੇ 402 ਸਰ 403 403 ਸਰ 403 ਅਲੱਗ-ਅਲੱਗ ਬੱਚੇ ਆ ਸਰ ਇਹ ਵਿਦੇਸ਼ਾਂ ਦੇ ਵਿੱਚ ਫੋਰਨ ਕੰਟਰੀ ਸਰ ਡੈਥ ਹੋਈ ਆ ਇਹਨਾਂ ਦੀ ਸਭ ਤੋਂ ਵੱਧ ਜਿਹੜੀ ਡੈਥ ਆ ਤਕਰੀਬਨ ਸਰ ਉਹ 91 ਕੈਨੇਡਾ ਦੇ ਵਿੱਚ ਹੋਈ ਆ 48 ਯੂਕੇ ਚ ਆ ਕਿਸੇ ਤਰੀਕੇ ਨਾਲ ਯੂਐਸਏ 36 ਆ ਇਹ ਸਰ ਤਕਰੀਬਨ 34 ਦੇਸ਼ ਨੇ ਸਰ ਇਹ ਬਹੁਤ ਜ਼ਰੂਰੀ ਆ ਸਰਕਾਰ ਬੜਾ ਧਿਆਨ ਨਾ ਦੇਖੇ ਬੱਚੇ ਪੜਨ ਜਾ ਰਹੇ ਆ ਉੱਥੇ ਪ੍ਰੋਬਲਮਸ ਕੀ ਆ ਰਹੀਆਂ ਕਿਉਂ ਇਹ ਹੋ ਐਨੀ ਡੈਥਸ ਜ਼ਿਆਦਾ ਵੱਧ ਗਈ ਇਹਦੇ ਲਈ ਸਰਕਾਰ ਬਹੁਤ ਜ਼ਰੂਰੀ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ ਕਿਉਂਕਿ ਉਹ ਬੜੇ ਹੋਰ ਹੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਹਾ ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਖਤ ਕੈਨੇਡਾ ਚਾਹੀਦਾ ਅਖੀਰ ਸਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਬੜੀਆਂ ਬੜੀਆਂ ਸਰ ਬਜਟ ਆਪਣੇ ਚ ਤਾਂ ਕੁਝ ਵੀ ਨਹੀਂ ਜਿਹੜੇ ਬੜੇ-ਬੜੇ ਕੰਪਨੀਆਂ ਐ ਪੈਸਾ ਤਾਂ ਸਾਰਾ ਉਹਨਾਂ ਕੋਲ ਆਦਾਨੀ-ਬਾਨੀ ਜਾਂ ਹੋਰ ਜਿਹਦੀ ਗੱਲ ਕਰੀਏ ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ ਆਪਾਂ ਬਜਟ ਕਾਹਾਂ ਪੇਸ਼ ਕਰਦੇ ਹਾਂ ਔਰੇ ਇਸ ਕਰਕੇ ਸਾਰਾ ਸਮਾਨ ਤਾਂ ਉਹਨਾਂ ਕੋਲ ਆ ਉਹਨਾਂ ਤੋਂ ਜਿਹੜਾ ਏ ਉਹ ਸਮਾਨ ਮਗਾਇਆ ਕੇ ਦੇਸ਼ 'ਚ ਵੰਡਿਆ ਜਾਵੇ ਉਹਨਾਂ ਤੋਂ ਵਾਪਸ ਲਿਆ ਜਾਵੇ ਫੇਰ ਅਖੀਰ 'ਚ ਫੇਰ ਅਖੀਰ 'ਚ ਕਿਸਾਨਾਂ ਦਾ ਹਰ ਹਾਲ ਸਰ ਅਸੀਂ ਇੱਕ-ਇੱਕ ਸਾਲ ਕਿਸਾਨਾਂ ਲਈ ਧਰਨੇ 'ਤੇ ਬੈਠੇ ਸੀ ਤੇ ਹੁਣ ਇਹ ਜ਼ਿੰਮੇਵਾਰੀ ਥੋੜੀ ਆ ਦੁਬਾਰਾ ਸਾਨੂੰ ਕਿਸਾਨਾਂ ਲਾਂਭਾ ਨਾ ਦੇ ਦੇਣ ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸੰਭਿਆ ਜਾਵੇ ਉਹ ਨਹੀਂ ਸਰ ਵੀ ਠੰਡ ਚਰੇ ਬੈਠਣ ਤੇ ਆਪਾਂ ਉਹਨਾਂ ਦੀ ਸ਼ਹਾਦਤਾਂ ਹੋਣ ਦੀ ਏ ਉਹਦਾ ਕੋਈ ਫਾਇਦਾ ਨਹੀਂ ਅੱਜ ਵੀ ਉਹ ਵਿਚਾਰੇ ਮਾਪੇ ਜਿਹੜੇ ਉਡੀਕਦੇ ਆਪਣੇ ਬੱਚਿਆਂ ਨੂੰ ਕਿਸਾਨਾਂ ਨਾਲ ਜਿਆਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜਿਆਦਾ ਜਿਆਦਾ ਗੱਲ ਕਰਨ ਜੋ ਵੀ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਨਾਲ ਉਹਨਾਂ ਦਾ ਸ਼੍ਰੀਮਤੀ ਨਵਨੀਤrana ਜੀ ਇਨਕਮ ਡਬਲ ਕੀਤੀ ਜਾਵੇ ਐਮਐਸਪੀ ਦਿੱਤੀ ਜਾਵੇ ਇਹ ਸਰ ਮੌਕਾ ਏ ਫੇਰ ਨਾ ਕਿਓ ਫੇਰ ਨਾ ਕਿਓ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੇ ਠੀਕ ਸਾਾਨੂੰ ਅਧਿਖਸ਼ ਮਹੋਦੇ ਆਪਕਾ ਬਹੁਤ ਬਹੁਤ ਧੰਨਵਾਦ ਜੀ ਸਾਰੇ ਦੇਸ਼ ਦੇ ਪ੍ਰੈਮੀਨਿਸਰ ਚੁੜੇ ਗਏ ਆ ਕੁਝ ਸਮਝ ਨਹੀਂ ਆ ਸਾਰਾ ਅਸੀਂ ਪਹਿਲਾਂ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਰ ਸਰ ਪਹਿਲਾਂ ਬਾਰਡਰ ਤੇ ਅਸੀਂ ਬਹੁਤ ਔਖੇ ਆ ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ ਇਹ ਬਾਰ ਬਾਰ ਮੌਕੇ ਨਹੀਂ ਆਉਂਦੇ ਅੱਜ ਸਾਡੀ ਲੋੜ ਆ ਅਸੀਂ ਕਦੇ ਪਿੱਛੇ ਹਟਿਆ ਪੰਜਾਬ ਜਾਨਾਂ ਦੇਣੋ ਸਰ ਕਦੇ ਢਿੱਡ ਭਰਨੋ ਅੱਜ ਜੇ ਸਾਨੂੰ ਲੋੜ ਪੈਗੀ ਤਾਂ ਅੱਜ ਦੇਸ਼ ਸਾਡੇ ਨਾਲ ਖੜੇ ਇਹੀ ਕਹਿੰਦਾ ਹੋਇਆ ਮੈਂ ਤੁਹਾਡਾ ਟਾਈਮ ਦਿੱਤਾ ਧੰਨਵਾਦ ਨਵੀਨ ਲਾਣਾ ਜੀ